ਸਵਾਗਤ ਹੈ ਇੱਕ ਵਾਰ ਤੋਂ ਫੇਰ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਗੱਜਨੀਵਾਲਾ ਦਰਿਆ ਵੇਖਣ। ਤੇ ਬਾਬਿਓ, ਲੋਕ ਬਿਨਾਂ ਵਜ੍ਹਾ ਤੋਂ ਅਫਵਾਹਾਂ ਉਡਾ ਰਹੇ ਨੇ ਵੀ ਪਾਣੀ ਦਾ ਪੱਧਰ ਫੁੱਲ ਹੋ ਚੁੱਕਾ ਹੈ। ਕੋਈ ਇਹੋ ਜਿਹੀ ਗੱਲ ਨਹੀਂ, ਪਾਣੀ ਦਰਿਆ ਦੇ ਵਿੱਚ ਵਿੱਚ ਹੀ ਚੱਲ ਰਿਹਾ ਹੈ। ਤੇ ਪਾਣੀ ਕੁਛ ਦਿਨ ਪਹਿਲਾਂ ਪਾਣੀ ਵਧਿਆ ਸੀ ਜ਼ਰੂਰ, ਪਰ ਪਾਣੀ ਹੁਣ ਘਟ ਚੁੱਕਾ ਹੈ। ਵੇਖੋ, ਟਰੈਕਟਰ ਲੋਕ ਦਰਿਆ ਤੋਂ ਪਾਰ ਲੈ ਕੇ ਆਪੋ ਆਪਣੀ ਫਸਲ ਘਰ ਨੂੰ ਲੈ ਕੇ ਆ ਰਹੇ ਨੇ। ਬਾਬਿਓ, ਪਾਣੀ ਵੱਧ ਵੀ ਸਕਦਾ ਹੈ, ਪਰ ਅਜੇ ਪਾਣੀ ਦਰਿਆ ਦੇ ਵਿੱਚ ਵਿੱਚ ਚੱਲ ਰਿਹਾ ਹੈ। ਤੇ ਆਪਾਂ ਦੇਖਣ ਆਏ ਸੀ ਦਰਿਆ। ਜੇ ਵੀਡੀਓ ਚੰਗੀ ਲੱਗੇ ਤੇ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਰਕੇ ਤੇ ਕਮੈਂਟਾਂ 'ਚ ਜ਼ਰੂਰ ਦੱਸਣਾ ਵੀ ਵੀਡੀਓ ਕਿਸ ਤਰ੍ਹਾਂ ਲੱਗੀ। ਤੇ ਚੈਨਲ ਨੂੰ ਜ਼ਰੂਰ ਪਲੀਜ਼ ਸਬਸਕ੍ਰਾਈਬ ਕਰਨਾ।